ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਗੁਰੂ ਪਿਆਰਿਓ, ਅੱਜ ਆਪਾਂ ਤੀਹਵੀਂ ਸਾਖੀ ਰਾਜੇ ਭੀਮ ਚੰਦ ਨੇ ਸਤਿਗੁਰੂ ਜੀ ਵੱਲ ਚਿੱਠੀ ਭੇਜਣੀ ਸਰਵਣ ਕਰਾਂਗੇ ਜੀ। ਪਹਾੜ ਦੇ ਵਿੱਚ ਬਾਈ ਦੇ ਕਰੀਬ ਹਿੰਦੂ ਰਾਜੇ ਸਨ। ਉਹਨਾਂ ਵਿੱਚ ਅੱਠ ਕੁ ਰਾਜੇ ਮੁਖੀ ਸਨ, ਪਰ ਰਾਜਾ ਭੀਮ ਚੰਦ ਨੂੰ ਸਾਰੇ ਆਪਣਾ ਮੁਖੀ ਸਮਝਦੇ ਹੋਏ ਇਸ ਦਾ ਹੁਕਮ ਮੰਨਦੇ ਸਨ। ਜਦੋਂ ਉਸ ਦਾ ਹੁਕਮ ਪੁੱਜਾ ਕਿ ਛੇਤੀ ਪੁੱਜੋ, ਤਾਂ ਸਾਰੇ ਨਿੱਕੇ ਵੱਡੇ ਰਾਜੇ ਪੁੱਜ ਗਏ। ਪਰ ਰਾਣੀ ਤੇ ਕੇਸਰੀ ਸਿੰਘ ਦੀ ਨੀਤੀ ਸੀ ਕਿ ਲੜਾਈ ਨੂੰ ਰੋਕਣਾ, ਤਾਂ ਕਿ ਅਜਮੇਰ ਚੰਦ ਦੀ ਕੁੜਮਾਈ ਵਿੱਚ ਕੋਈ ਵਿਘਨ ਨਾ ਪਵੇ। ਰਾਣੀ ਤੇ ਕੇਸਰੀ ਸਿੰਘ ਨੇ ਆਏ ਰਾਜਿਆਂ ਨੂੰ ਪਹਿਲਾਂ ਸਮਝਾ ਦਿੱਤਾ ਕਿ ਭੀਮ ਚੰਦ ਨੂੰ ਲੜਾਈ ਦੀ ਸਲਾਹ ਨਾ ਦੇਣ। ਜੇ ਲੜਾਈ ਹੋ ਗਈ ਤਾਂ ਰਾਜਕੁਮਾਰ ਦੀ ਮੰਗਣੀ ਨਹੀਂ ਹੋ ਸਕੇਗੀ। ਰਾਣੀ ਨੂੰ ਰਾਜਕੁਮਾਰ ਨਾਲ ਬਹੁਤ ਪ੍ਰੇਮ ਸੀ। ਉਹ ਪੁੱਤਰ ਦੀ ਮੰਗਣੀ ਵਾਸਤੇ ਸਾਰੇ ਸੁੱਖ ਵਾਰ ਦੇਣਾ ਚਾਹੁੰਦੀ ਸੀ। ਰਾਜਾ ਭੀਮ ਚੰਦ ਦੀ ਰਾਜ ਸਭਾ ਵਿੱਚ ਬੈਠੇ ਸਾਰੇ ਰਾਜੇ ਬੈਠੇ। ਰਾਜਾ ਭੀਮ ਚੰਦ ਨੇ ਸਤਿਗੁਰੂ ਜੀ ਦੇ ਦਰਬਾਰ ਵਿੱਚ ਹਾਜ਼ਰ ਹੋਣ ਤੋਂ ਲੱਗ ਕੇ ਕੇਸਰੀ ਸਿੰਘ ਦੇ ਵਾਪਸ ਆਉਣ ਤੱਕ ਦਾ ਸਾਰਾ ਹਾਲ ਦੱਸਿਆ। ਪੰਮਾ ਪ੍ਰੋਹਤ ਨੇ ਜੋਸ਼ੀਲੀ ਤਕਰੀਰ ਕਰਕੇ ਰਾਜਿਆਂ ਨੂੰ ਗਰਮ ਕੀਤਾ। ਸਤਿਗੁਰੂ ਜੀ ਹਿੰਦੂ ਧਰਮ ਦੇ ਵਿਰੁੱਧ ਹਨ। ਉਹ ਦੇਵੀਆਂ ਦੇ ਮੰਦਰਾਂ ਨੂੰ ਢਾਹ ਢੇਰੀ ਕਰਨਾ ਚਾਹੁੰਦਾ ਹੈ। ਉਹ ਫੌਜ ਤਿਆਰ ਕਰ ਰਿਹਾ ਹੈ ਤੇ ਇੱਕ ਦਿਨ ਆਵੇਗਾ ਕਿ ਆਪਣੇ ਚੇਲਿਆਂ ਨਾਲ ਇੱਕ ਇੱਕ ਕਰਕੇ ਸਾਰੇ ਪਹਾੜੀ ਰਾਜਿਆਂ ਨੂੰ ਖਾ ਜਾਵੇਗਾ। ਇਸ ਵਾਸਤੇ ਹਮਲਾ ਕਰਕੇ ਉਹਨਾਂ ਦੀ ਸ਼ਕਤੀ ਨੂੰ ਨਸ਼ਟ ਕਰ ਦੇਣਾ ਚਾਹੀਦਾ ਹੈ। ਰਾਜੇ ਕਿਰਪਾਲ ਚੰਦ ਨੇ ਕਿਹਾ, ਪਹਿਲਾਂ ਚਿੱਠੀ ਲਿਖੋ ਕਿ ਉਹ ਈਨ ਮੰਨ ਲਵੇ ਤੇ ਲੋੜੀਂਦੀਆਂ ਚੀਜ਼ਾਂ ਭੇਜ ਦੇਵੇ, ਸੈਨਾ ਦੀ ਭਰਤੀ ਬੰਦ ਕੀਤੀ ਜਾਵੇ, ਅੱਗੇ ਨੂੰ ਰਣਜੀਤ ਨਗਾਰਾ ਨਾ ਵਜਾਇਆ ਜਾਵੇ। ਇਸ ਤਰ੍ਹਾਂ ਦੀ ਚਿੱਠੀ ਭੇਜੋ। ਜੇ ਹੋਰ ਲਿਖਣਾ ਹੋਵੇ ਤਾਂ ਲਿਖੋ, ਉਹ ਮਾਖੋਵਾਲ ਨੂੰ ਛੱਡ ਜਾਵੇ। ਜੇ ਕੋਈ ਸ਼ਰਤ ਵੀ ਨਾ ਮੰਨਣ ਤਾਂ ਰਾਜਕੁਮਾਰ ਦੀ ਮੰਗਣੀ ਤੋਂ ਵਿਹਲੇ ਹੋ ਕੇ ਲੜਾਈ ਕੀਤੀ ਜਾਵੇ। ਰਾਜਾ ਕਿਰਪਾਲ ਚੰਦ ਦੇ ਨਾਲ ਦੂਸਰੇ ਰਾਜੇ ਵੀ ਸਹਿਮਤ ਹੋ ਗਏ। ਆਖਰ ਰਾਜਾ ਭੀਮ ਚੰਦ ਨੇ ਸਤਿਗੁਰੂ ਜੀ ਵੱਲ ਲੰਮੀ ਚਿੱਠੀ ਲਿਖੀ। ਉਹ ਚਿੱਠੀ ਵਿੱਚ ਲਿਖਿਆ, ਆਪ ਦੀਆਂ ਸਾਰੀਆਂ ਹਰਕਤਾਂ ਨੂੰ ਗੁਪਤ ਢੰਗ ਨਾਲ ਦੇਖਿਆ ਗਿਆ ਹੈ ਕਿ ਆਪ ਸੈਨਾ ਇਕੱਤਰ ਕਰਕੇ ਪਹਾੜੀ ਰਿਆਸਤਾਂ ਉੱਤੇ ਕਬਜ਼ਾ ਕਰਨਾ ਚਾਹੁੰਦੇ ਹੋ। ਅਸਾਂ ਨੂੰ ਸ਼ੱਕ ਨਹੀਂ, ਸਗੋਂ ਸੱਚਾਈ ਪ੍ਰਗਟ ਹੋ ਰਹੀ ਹੈ। ਇਸ ਵਾਸਤੇ ਹੇਠ ਲਿਖੀਆਂ ਗੱਲਾਂ ਉੱਤੇ ਅਮਲ ਕਰੋ। ਜਿਹੜੀਆਂ ਵਸਤੂਆਂ ਰਾਜਾ ਭੀਮ ਚੰਦ ਨੇ ਮੰਗੀਆਂ ਹਨ, ਉਹ ਛੇਤੀ ਭੇਜ ਦਿੱਤੀਆਂ ਜਾਣ, ਖਾਸ ਕਰਕੇ ਪ੍ਰਸਾਦੀ ਹਾਥੀ ਤੇ ਚੰਦਨ ਚੌਂਕੀ, ਜੋ ਰਾਜਾ ਰਤਨ ਰਾਏ ਵੱਲੋਂ ਭੇਟਾ ਕੀਤੀਆਂ ਗਈਆਂ ਹਨ। ਰਣਜੀਤ ਨਗਾਰਾ ਵਜਾਉਣਾ ਬੰਦ ਕੀਤਾ ਜਾਏ, ਸੈਨਾ ਦੀ ਭਰਤੀ ਨਾ ਹੋਵੇ। ਮਾਖੋਵਾਲ ਪਿੰਡ ਕਹਿਲੂਰ ਰਾਜ ਦੇ ਵਿੱਚ ਹੈ।
ਇਸ ਵਾਸਤੇ ਤੁਸੀਂ ਕਹਿਲੂਰ ਰਾਜ ਦੀ ਪ੍ਰਜਾ ਬਣੋ। ਰਾਜੇ ਦਾ ਹੁਕਮ ਮੰਨਣਾ ਤੁਸਾਂ ਵਾਸਤੇ ਜ਼ਰੂਰੀ ਹੈ। ਜੇ ਇਹ ਗੱਲਾਂ ਨਾ ਮੰਨੇ ਤਾਂ ਲੜਨ ਵਾਸਤੇ ਤਿਆਰ ਰਹੋ। ਚਿੱਠੀ ਲਿਖ ਕੇ ਪੰਮੇ ਪ੍ਰੋਹਤ ਦੇ ਹੱਥ ਦਿੱਤੀ ਤੇ ਉਹ ਚਿੱਠੀ ਨੂੰ ਲੈ ਕੇ ਅਨੰਦਪੁਰ ਪੁੱਜ ਗਿਆ। ਉਸ ਵੇਲੇ ਸਤਿਗੁਰੂ ਜੀ ਦਰਬਾਰ ਵਿੱਚ ਬੈਠੇ ਹੋਏ ਸੰਗਤਾਂ ਨੂੰ ਉਪਦੇਸ਼ ਕਰ ਰਹੇ ਸਨ। ਪੰਮੇ ਨੇ ਜਾਂਦਿਆਂ ਹੀ ਬਿਨਾਂ ਸਤਿਗੁਰੂ ਜੀ ਨੂੰ ਨਮਸਕਾਰ ਕਰਨ ਦੇ ਹੰਕਾਰ ਨਾਲ ਛਾਤੀ ਤੇ ਧੌਣ ਉੱਚੀ ਕਰਕੇ ਖਲੋ ਗਿਆ। ਸਾਰੀ ਸੰਗਤ ਹੈਰਾਨ ਸੀ ਕਿ ਪੰਮਾ ਇਸ ਤਰ੍ਹਾਂ ਆਣ ਕੇ ਕਿਉਂ ਆਕੜ ਕੇ ਖਲੋ ਗਿਆ ਹੈ। ਕਈ ਸਿੱਖਾਂ ਨੇ ਤਾਂ ਇਹ ਵੀ ਖਿਆਲ ਕੀਤਾ ਕਿ ਇਸ ਨੂੰ ਮਾਰ ਕੁੱਟ ਕੇ ਦਰਬਾਰ ਵਿੱਚੋਂ ਬਾਹਰ ਕੱਢ ਦਿੱਤਾ ਜਾਵੇ, ਪਰ ਉਹ ਸਤਿਗੁਰੂ ਜੀ ਪਾਸੋਂ ਭੈ ਭੈ ਖਾਂਦੇ ਹੋਏ ਚੁੱਪਚਾਪ ਬੈਠੇ ਰਹੇ। ਸਤਿਗੁਰੂ ਜੀ ਨੇ ਪੰਮੇ ਨੂੰ ਆਖਿਆ, ਕਹੋ ਪੰਡਤ ਜੀ, ਕਿਵੇਂ ਆਉਣਾ ਹੋਇਆ? ਹੂੰ, ਮੈਂ ਰਾਜਾ ਭੀਮ ਚੰਦ ਦਾ ਪ੍ਰੋਹਤ ਪੰਮਾ ਰਾਮ ਹਾਂ। ਰਾਜਦੂਤ ਹੋ ਕੇ ਆਇਆ ਹਾਂ। ਮੇਰੇ ਪਾਸ ਚਿੱਠੀ ਹੈ, ਸੁਣਾਉਂਦਾ ਹਾਂ। ਇਸ ਦਾ ਜਵਾਬ ਅੱਜ ਹੀ ਦੇਣਾ ਹੋਵੇਗਾ। ਇਹ ਆਖ ਕੇ ਉਸਨੇ ਚਿੱਠੀ ਪੜ੍ਹੀ। ਚਿੱਠੀ ਨੂੰ ਪੜ੍ਹ ਕੇ ਸਤਿਗੁਰੂ ਜੀ ਮੁਸਕਰਾਏ ਤੇ ਪੰਮੇ ਨੂੰ ਆਖਣ ਲੱਗੇ, ਪੰਡਤ ਜੀ, ਤੁਸੀਂ ਰਾਜਦੂਤ ਹੋ ਕੇ ਆਏ ਹੋ। ਰਾਜਦੂਤ ਨੂੰ ਮਾਰਨਾ ਧਰਮ ਨਹੀਂ, ਮਹਾਨ ਨੀਤੀ ਹੈ। ਤੁਸੀਂ ਜਾਓ ਤੇ ਚਿੱਠੀ ਦਾ ਜਵਾਬ ਅਸੀਂ ਕੱਲ੍ਹ ਲਿਖ ਕੇ ਭੇਜ ਦੇਵਾਂਗੇ। ਰਾਜਾ ਭੀਮ ਚੰਦ ਹਨੇਰੇ ਵਿੱਚ ਹੱਥ ਪੈਰ ਮਾਰ ਰਿਹਾ ਹੈ। ਉਹਦੀਆਂ ਅੱਖਾਂ ਅੱਗੇ ਹੰਕਾਰ ਦੀ ਕਾਲੀ ਪੱਟੀ ਹੈ। ਛੇਤੀ ਹੀ ਉਹਨੂੰ ਹੋਸ਼ ਆ ਜਾਵੇਗੀ। ਚਿੰਤਾ ਨਾ ਕਰੋ, ਜਾਓ। ਪੰਮੇ ਨੇ ਤਾੜਿਆ, ਸਾਰੇ ਸੂਰਬੀਰ ਸਿੱਖ ਕ੍ਰੋਧ ਨਾਲ ਲਾਲ ਹੋ ਗਏ ਹਨ। ਸਾਰਿਆਂ ਦੇ ਨੈਣਾਂ ਵਿੱਚੋਂ ਅੱਗ ਦੇ ਚੰਗਿਆੜੇ ਨਿਕਲਣ ਲੱਗ ਪਏ ਹਨ। ਇਸ ਕਰਕੇ ਉਸਨੇ ਉੱਥੋਂ ਖਿਸਕਣਾ ਹੀ ਚੰਗਾ ਜਾਤਾ। ਉਹ ਦਰਬਾਰ ਵਿੱਚੋਂ ਬਾਹਰ ਨਿਕਲਿਆ ਤੇ ਆਪਣੇ ਰਾਹ ਪੈ ਗਿਆ। ਰਾਜਾ ਭੀਮ ਚੰਦ ਤੇ ਹੋਰਨਾਂ ਰਾਜਿਆਂ ਵੱਲੋਂ ਲਿਖੀ ਹੋਈ ਚਿੱਠੀ ਸਤਿਗੁਰੂ ਜੀ ਦੇ ਦਰਬਾਰ ਵਿੱਚ ਪੜ੍ਹੀ ਗਈ। ਸੁਣਾਈ ਹੰਕਾਰੀ ਪੰਮੇ ਨੇ, ਜਿਸ ਨੂੰ ਹੰਕਾਰ ਸੀ ਕਿ ਉਸ ਦੇ ਪਿੱਛੇ ਬਾਈ ਧਾਰ ਦੇ ਰਾਜਿਆਂ ਦਾ ਬਲ ਹੈ। ਇਸ ਚਿੱਠੀ ਦੇ ਭਾਵ ਦਾ ਅਸਰ ਸਤਿਗੁਰੂ ਜੀ ਦੇ ਬਹਾਦਰ ਸਿੱਖਾਂ ਦੇ ਮਨਾਂ ਉੱਤੇ ਤਾਂ ਮਾੜਾ ਨਾ ਪਿਆ, ਪਰ ਮਸੰਦਾਂ, ਮੇਵੜਿਆਂ ਅਤੇ ਕੜਾਹ ਦੇ ਛਕਣ ਛਕਾਉਣ ਵਾਲਿਆਂ ਉੱਤੇ ਬਹੁਤ ਬੁਰਾ ਪਿਆ। ਉਹ ਤਾਂ ਲੜਾਈ ਲੜਾਈ ਆਖ ਕੇ ਕੁਰਲਾ ਉੱਠੇ। ਉਹਨਾਂ ਦਾ ਲਹੂ ਠੰਡਾ ਹੋ ਗਿਆ। ਉਹ ਬੋਲਣ ਜੋਗੇ ਨਾ ਰਹੇ। ਉਹਨਾਂ ਨੂੰ ਖਾਣਾ ਪੀਣਾ ਭੁੱਲ ਗਿਆ। ਉਹ ਕਾਹਲੀ ਨਾਲ ਨੱਸੇ ਮਾਤਾ ਗੁਜਰੀ ਜੀ ਪਾਸ ਪੁੱਜੇ। ਉਹਨਾਂ ਨੇ ਜਾਂਦਿਆਂ ਹੀ ਆਖਿਆ, ਮਾਤਾ ਜੀ, ਹਨੇਰ ਹੋ ਗਿਆ। ਆਖਰ ਉਹ ਗੱਲ ਹੋਈ ਜੋ ਅਸੀਂ ਕਹਿੰਦੇ ਸਾਂ। ਸਤਿਗੁਰੂ ਜੀ ਜਵਾਨ ਉਮਰ ਵਿੱਚ ਹਨ, ਇਹ ਦੂਰਅੰਦੇਸ਼ੀ ਸੋਚਦੇ ਨਹੀਂ। ਰਾਜੇ ਭੀਮ ਚੰਦੋਂ ਭੀਮ ਚੰਦ ਵੱਲੋਂ ਲਿਖਿਆ ਆ ਗਿਆ ਹੈ। ਬਸ ਜੇ ਉਸਦਾ ਠੀਕ ਉੱਤਰ ਨਾ ਦਿੱਤਾ ਗਿਆ ਤਾਂ ਲੜਾਈ ਜ਼ਰੂਰ ਹੋ ਪਵੇਗੀ।
ਵਾਹਿਗੁਰੂ ਦਾ ਨਾਮ ਜਪਣ ਵਾਲੇ ਸਾਧੂ ਸੰਤ ਲੜਾਈ ਕਰਨ ਨਾਲ ਅਸਾਂ ਦਾ ਕੀ ਕੰਮ? ਸਤਿਗੁਰੂ ਜੀ ਨੂੰ ਸਮਝਾਵੋ, ਨਹੀਂ ਤੇ ਇੱਥੇ ਲਹੂ ਦੀਆਂ ਨਦੀਆਂ ਵਹਿ ਜਾਣਗੀਆਂ। ਸ਼ਾਇਦ ਇਸ ਸਥਾਨ ਨੂੰ ਛੱਡਣਾ ਪਵੇ, ਕਿਉਂਕਿ ਉਹ ਰਾਜੇ ਹਨ। ਮਸੰਦਾਂ ਦੀ ਜ਼ਬਾਨੋਂ ਲੜਾਈ ਦਾ ਸ਼ਬਦ ਸੁਣ ਕੇ ਮਾਤਾ ਗੁਜਰੀ ਜੀ ਘਬਰਾ ਗਏ। ਸਬੱਬ ਨਾਲ ਉਸ ਸਮੇਂ ਸਤਿਗੁਰੂ ਜੀ ਉਹਨਾਂ ਦੇ ਪਾਸ ਆ ਗਏ। ਜਦੋਂ ਸਤਿਗੁਰੂ ਜੀ ਨੇ ਮਾਤਾ ਜੀ ਨੂੰ ਮੱਥਾ ਟੇਕ ਲਿਆ ਤਾਂ ਮਾਤਾ ਜੀ ਨੇ ਸਤਿਗੁਰੂ ਜੀ ਨੂੰ ਆਪਣੇ ਕੋਲ ਬਿਠਾ ਲਿਆ। ਕੋਲ ਬਿਠਾ ਕੇ ਪ੍ਰੇਮ ਨਾਲ ਪੁੱਛਿਆ, ਬੇਟਾ, ਕੀ ਕੋਈ ਚਿੱਠੀ ਰਾਜਾ ਭੀਮ ਚੰਦ ਵੱਲੋਂ ਆਈ ਹੈ? ਜੇ ਆਈ ਹੈ ਤਾਂ ਉਸ ਵਿੱਚ ਕੀ ਲਿਖਿਆ ਹੋਇਆ ਹੈ? ਸਤਿਗੁਰੂ ਜੀ ਸਮਝ ਗਏ ਕਿ ਉਹਨਾਂ ਤੋਂ ਪਹਿਲਾਂ ਮਸੰਦਾਂ ਨੇ ਘਰ ਆ ਦੱਸਿਆ ਹੈ। ਉਹਨਾਂ ਨੇ ਸੂਰਜਮੁਖੀ ਫੁੱਲ ਦੇ ਸਮਾਨ ਮੁਸਕਰਾਉਂਦਿਆਂ ਹੋਇਆਂ ਬਚਨ ਕੀਤਾ, ਹਾਂ ਮਾਤਾ ਜੀ, ਚਿੱਠੀ ਆਈ ਹੈ। ਉਹ ਭੁੱਲੜ ਰਾਜੇ ਸਤਿਗੁਰੂ ਨਾਨਕ ਦੇਵ ਜੀ ਦੀ ਗੁਰਗੱਦੀ ਨੂੰ ਡਰਾਉਂਦੇ ਹਨ। ਉਹ ਸਿੱਖ ਪ੍ਰੇਮੀਆਂ ਵੱਲੋਂ ਚੜ੍ਹਾਈ ਹੋਈ ਵਸਤੂਆਂ ਨੂੰ ਮੰਗਦੇ ਹਨ। ਉਹਨਾਂ ਨੇ ਲੜਾਈ ਦੀ ਧਮਕੀ ਦਿੱਤੀ ਹੈ। ਅਸਾਂ ਨਹੀਂ ਡਰਦੇ ਤੇ ਅੱਜ ਹੀ ਚਿੱਠੀ ਲਿਖਾਂਗੇ ਕਿ ਅਸੀਂ ਕਿਸੇ ਦੀ ਪ੍ਰਜਾ ਨਹੀਂ, ਸੁਤੰਤਰ ਹਾਂ। ਅਕਾਲ ਪੁਰਖ ਸਹਾਇਤਾ ਕਰ ਰਿਹਾ ਹੈ। ਮਾਤਾ ਜੀ, ਰਾਜਸੀ ਮਾਮਲੇ ਐਸੇ ਹੋਇਆ ਹੀ ਕਰਦੇ ਹਨ। ਘਬਰਾਉਣ ਦੀ ਲੋੜ ਨਹੀਂ, ਚਿੰਤਾ ਨਾ ਕਰੋ। ਅਕਾਲ ਪੁਰਖ ਤੇ ਭਰੋਸਾ ਰੱਖੋ। ਉਹ ਸਭ ਦੇ ਕਰਤਾ ਹਰਤਾ ਹਨ। ਉਹਨਾਂ ਦੇ ਹੁਕਮ ਤੋਂ ਬਿਨਾਂ ਕਿਸੇ ਦਰਖਤ ਦਾ ਪੱਤਾ ਨਹੀਂ ਹਿਲਦਾ, ਪੰਛੀਆਂ ਦੇ ਪਰ ਨਹੀਂ ਖੁੱਲਦੇ। ਜਿਵੇਂ ਉਸ ਦਾ ਭਾਣਾ ਹੈ, ਤਿਵੇਂ ਹੋ ਕੇ ਰਹਿਣਾ ਹੈ। ਬਸ ਚਿੰਤਾ ਨਾ ਕਰੋ। ਅਸੀਂ ਜੋ ਲਿਖਾਂਗੇ ਠੀਕ ਹੀ ਲਿਖਾਂਗੇ। ਬੇਟਾ, ਚਿੱਠੀ ਪ੍ਰੇਮ ਦੀ ਲਿਖਣੀ ਚਾਹੀਦੀ ਹੈ, ਗੁੱਸੇ ਦੀ ਨਹੀਂ। ਜਗਤ ਵਿੱਚ ਹਰ ਇੱਕ ਨੂੰ ਪ੍ਰੇਮ ਨਾਲ ਜਿੱਤਣਾ ਚਾਹੀਦਾ ਹੈ, ਤਲਵਾਰ ਨਾਲ ਨਹੀਂ। ਮਾਤਾ ਜੀ ਨੇ ਬਚਨ ਕੀਤਾ। ਸਤਿਗੁਰੂ ਜੀ ਬੋਲੇ, ਮਾਤਾ ਜੀ, ਜੋ ਕੁਝ ਆਖਦੇ ਹੋ ਠੀਕ ਹੈ। ਪ੍ਰੇਮ ਨਾਲ ਹੰਕਾਰੀਆਂ ਤੇ ਸ਼ੈਤਾਨ ਸ਼ਕਤੀਆਂ ਦੇ ਪੁਜਾਰੀਆਂ ਦਾ ਜਿੱਤਣਾ ਅੱਜ ਕੱਲ੍ਹ ਔਖਾ ਹੈ। ਅੱਜ ਨਿਰੀ ਭਗਤੀ ਦੀ ਲੋੜ ਨਹੀਂ, ਸਗੋਂ ਸ਼ਕਤੀ ਦੀ ਵੀ ਲੋੜ ਹੈ। ਹੁਣ ਭਗਤੀ ਦੀ ਰਾਖੀ ਵਾਸਤੇ ਸ਼ਕਤੀ ਮੈਦਾਨ ਵਿੱਚ ਆਵੇਗੀ। ਕਾਮ, ਕ੍ਰੋਧ, ਹੰਕਾਰ ਤੇ ਲਾਲਚ ਨੇ ਜਗਤ ਜੀਵਾਂ ਨੂੰ ਤੰਗ ਕੀਤਾ ਹੋਇਆ ਹੈ। ਮੁਗਲ ਸਰਕਾਰ ਹਿੰਦੂਆਂ ਨੂੰ ਭੇਡ ਬੱਕਰੀਆਂ ਸਮਝਦੀ ਹੈ। ਇਹ ਪਹਾੜੀ ਰਾਜੇ ਪੱਥਰ ਪੂਜ ਹਨ। ਇਹਨਾਂ ਦੀ ਮੱਤ ਮਾਰੀ ਹੋਈ ਹੈ। ਮਾਇਆ ਦੇ ਪੁਜਾਰੀ ਬਿਗਾਨੀਆਂ ਚੀਜ਼ਾਂ ਦੇਖ ਕੇ ਧਰਮ ਦਾ ਤਿਆਗ ਕਰ ਦਿੰਦੇ ਹਨ, ਨੀਤੀ ਦੀ ਪਰਵਾਹ ਨਹੀਂ ਕਰਦੇ। ਐਸੀ ਹਾਲਤ ਵਿੱਚ ਕਦੇ ਨਹੀਂ ਹੋ ਸਕਦਾ ਕਿ ਇਹਨਾਂ ਅੱਗੇ ਝੁਕਿਆ ਜਾਵੇ। ਅਕਾਲ ਪੁਰਖ ਦੇ ਹੁਕਮ ਨਾਲ ਅਸੀਂ ਤਾਂ ਐਸੀ ਸ਼ਕਤੀ ਪੈਦਾ ਕਰਨੀ ਚਾਹੁੰਦੇ ਹਾਂ ਜਿਸ ਨਾਲ ਦੁਸ਼ਟਾਂ ਦਾ ਨਾਸ਼ ਕੀਤਾ ਜਾਇਆ ਕਰੇ।
ਅਜੇ ਤਾਂ ਮਾਤਾ ਜੀ ਕਈ ਨਿਰਾਲੇ ਮਾਮਲੇ ਪੈਣੇ ਹਨ। ਆਪ ਅੱਜ ਹੀ ਘਬਰਾ ਗਏ ਹੋ। ਚੰਗੇ ਮਾਤਾ ਜੀ, ਆਪਣੇ ਬੇਟੇ ਨੂੰ ਸਗੋਂ ਹੌਸਲਾ ਦੇਵੋ ਕਿ ਉਹ ਮੈਦਾਨੇ ਜੰਗ ਵਿੱਚ ਜਾ ਕੇ ਦੁਸ਼ਟਾਂ ਦਾ ਨਾਸ਼ ਕਰੇ। ਜਿਨ੍ਹਾਂ ਲੋਕਾਂ ਨੇ ਇਸ ਜਗਤ ਵਿੱਚ ਫਤੂਰ ਮਚਾਇਆ ਹੋਇਆ ਹੈ, ਉਹਨਾਂ ਦਾ ਅੰਤ ਕਰੇ। ਮਾਤਾ ਜੀ ਨੂੰ ਸਮਝਾ ਕੇ ਸਤਿਗੁਰੂ ਜੀ ਨੇ ਭੀਮ ਚੰਦ ਵੱਲ ਇੱਕ ਲੰਮੀ ਚਿੱਠੀ ਲਿਖੀ। ਉਸ ਵਿੱਚ ਲਿਖਿਆ, ਹੇ ਰਾਜਨ, ਅਸੀਂ ਨਹੀਂ ਸਾਂ ਚਾਹੁੰਦੇ ਕਿ ਆਂਢ ਗੁਆਂਢ ਵਿਗਾੜ ਪਾਈਏ, ਪਰ ਤੁਸਾਂ ਦੇ ਲਾਲਚੀ ਮਨ ਦੀ ਮਾੜੀ ਦਸ਼ਾ ਨੇ ਹੋਰ ਹੀ ਹਾਲਾਤ ਪੈਦਾ ਕਰ ਦਿੱਤੇ ਹਨ। ਅਸੀਂ ਕਿਸੇ ਦੁਨਿਆਵੀ ਰਾਜੇ ਦੀ ਪ੍ਰਜਾ ਨਹੀਂ, ਅਸਾਂ ਦਾ ਮਾਲਕ ਅਕਾਲ ਪੁਰਖ ਹੈ। ਇਹ ਅਸਥਾਨ ਮਾਖੋਵਾਲ ਮੁੱਲ ਖਰੀਦਿਆ ਹੈ, ਕਿਸੇ ਪਾਸੋਂ ਮੰਗ ਕੇ ਨਹੀਂ ਲਿਆ। ਸਤਿਗੁਰੂ ਨਾਨਕ ਦੇਵ ਜੀ ਦੀ ਗੁਰਗੱਦੀ ਸੁਤੰਤਰ ਹੈ। ਕੂੜ ਤੇ ਲਾਲਚ ਵਾਲੇ ਰਾਜਿਆਂ ਦੀ ਈਨ ਮੰਨਣ ਨੂੰ ਤਿਆਰ ਨਹੀਂ। ਪ੍ਰਸਾਦੀ ਹਾਥੀ ਤੇ ਚੰਦਨ ਚੌਂਕੀ ਨਹੀਂ ਦਿੱਤੀ ਜਾਵੇਗੀ। ਜੇਕਰ ਤੁਸਾਂ ਨੂੰ ਤਲਵਾਰ ਉੱਤੇ ਹੰਕਾਰ ਹੈ ਤਾਂ ਤਲਵਾਰ ਦੀ ਖੇਡ ਖੇਡ ਕੇ ਵੇਖ ਲਵੋ। ਚੰਗਾ ਤਾਂ ਇਹ ਹੈ ਕਿ ਮੋਹ, ਮਾਇਆ, ਹੰਕਾਰ ਦੇ ਲਾਲਚ ਦਾ ਤਿਆਗ ਕਰਕੇ ਮਨੁੱਖ ਬਣੋ। ਆਖਿਰ ਇੱਕ ਦਿਨ ਹਿਸਾਬ ਹੋਣਾ ਹੈ। ਅਕਾਲ ਪੁਰਖ ਦੀ ਕਚਹਿਰੀ ਵਿੱਚ ਸਭ ਨੂੰ ਹਾਜ਼ਰ ਹੋਣਾ ਪੈਣਾ ਹੈ। ਸੱਚਾ ਧਰਮ ਤੇ ਚੰਗੀ ਨੀਤੀ ਨੂੰ ਹੱਥੋਂ ਨਹੀਂ ਛੱਡਣਾ ਚਾਹੀਦਾ। ਕੀ ਰਾਜਿਆਂ ਦਾ ਕੰਮ ਪ੍ਰਜਾ ਕੋਲੋਂ ਚੰਗੀਆਂ ਚੀਜ਼ਾਂ ਡਾਕੂਆਂ ਦਾ ਰੂਪ ਧਾਰ ਕੇ ਖੋਹਣੀਆਂ ਚਾਹੀਦੀਆਂ ਹਨ? ਜੇ ਵਾੜ ਖੇਤ ਨੂੰ ਖਾਣ ਲੱਗ ਪਵੇ ਤਾਂ ਰਾਖੀ ਕੌਣ ਕਰੇਗਾ? ਤੁਸਾਂ ਦੇ ਇਹ ਲੱਛਣ ਚੰਗੇ ਨਹੀਂ, ਇਸ ਵਾਸਤੇ ਅਸੀਂ ਤੁਸਾਂ ਦੀ ਕੋਈ ਗੱਲ ਮੰਨਣ ਨੂੰ ਤਿਆਰ ਨਹੀਂ। ਲੜਾਈ ਪਾਸੋਂ ਅਸੀਂ ਕਦੇ ਨਹੀਂ ਡਰਦੇ। ਐਸੀ ਪੱਤਰਕਾ ਲਿਖ ਕੇ ਸਤਿਗੁਰੂ ਜੀ ਨੇ ਇੱਕ ਸਿੱਖ ਦੇ ਹੱਥ ਰਾਜੇ ਭੀਮ ਚੰਦ ਵੱਲ ਭੇਜ ਦਿੱਤੀ। ਪੱਤਰਕਾ ਨੂੰ ਲਿਜਾਣ ਵਾਲਾ ਸਿੱਖ ਬਹੁਤ ਹਿੰਮਤੀ ਤੇ ਦਲੇਰ ਤੇ ਚੰਗੀ ਸੂਝ-ਬੂਝ ਵਾਲਾ ਸੀ। ਉਹ ਘੋੜੇ ਉੱਤੇ ਸਵਾਰ ਹੋ ਕੇ ਰਾਜੇ ਭੀਮ ਚੰਦ ਦੇ ਪਾਸ ਪੁੱਜ ਗਿਆ। ਸਤਿਗੁਰੂ ਜੀ ਦਾ ਹੁਕਮ ਸੀ ਕਿ ਪੱਤਰਕਾ ਰਾਜੇ ਭੀਮ ਚੰਦ ਤੋਂ ਬਿਨਾਂ ਕਿਸੇ ਨੂੰ ਨਾ ਮਿਲੇ। ਜਿਸ ਵੇਲੇ ਭੀਮ ਚੰਦ ਨੇ ਚਿੱਠੀ ਪੜ੍ਹੀ ਤਾਂ ਉਹਦੇ ਪੈਰਾਂ ਹੇਠੋਂ ਧਰਤੀ ਨਿਕਲ ਗਈ। ਉਹ ਕ੍ਰੋਧ ਨਾਲ ਕੰਬਣ ਲੱਗ ਪਿਆ। ਅੱਜ ਹੀ ਚੜ੍ਹਾਈ ਕਰਾਂਗਾ, ਇਹ ਉਸਦੀ ਪਹਿਲੀ ਆਵਾਜ਼ ਸੀ। ਪਰ ਛੇਤੀ ਹੀ ਉਸਨੂੰ ਚੇਤਾ ਆਇਆ ਕਿ ਦੂਸਰੇ ਰਾਜਿਆਂ ਨਾਲ ਵੀ ਸਲਾਹ ਕੀਤੀ ਹੋਈ ਹੈ, ਉਹਨਾਂ ਦੀ ਮਰਜ਼ੀ ਤੋਂ ਬਿਨਾਂ ਕਦਮ ਚੁੱਕਣਾ ਠੀਕ ਨਹੀਂ। ਆਖਿਰ ਉਸਨੇ ਗੁੱਸੇ ਨੂੰ ਪੀਤਾ ਤੇ ਦੂਸਰੇ ਰਾਜਿਆਂ ਨੂੰ ਦੂਸਰੀ ਇਕੱਤਰਤਾ ਵਾਸਤੇ ਸੱਦਾ ਦਿੱਤਾ। ਉਹ ਰਾਜੇ ਇਕੱਤਰ ਹੋਏ।
ਉਹਨਾਂ ਨੇ ਸਰਬਸੰਮਤੀ ਨਾਲ ਫੈਸਲਾ ਕੀਤਾ ਕਿ ਸਤਿਗੁਰੂ ਜੀ ਨੂੰ ਅਨੰਦਪੁਰ ਤੋਂ ਬਾਹਰ ਕੱਢ ਦਿੱਤਾ ਜਾਵੇ, ਪਰ ਇਸ ਛੇੜ ਨੂੰ ਰਾਜਕੁਮਾਰ ਅਜਮੇਰ ਚੰਦ ਦੀ ਕੁੜਮਾਈ ਪਿੱਛੋਂ ਛੇੜਿਆ ਜਾਵੇ। ਜੇ ਇਹ ਮਾਮਲਾ ਪਹਿਲਾਂ ਸ਼ੁਰੂ ਹੋਇਆ ਤਾਂ ਜ਼ਰੂਰੀ ਹੈ ਕਿ ਅਜਮੇਰ ਚੰਦ ਦੀ ਕੁੜਮਾਈ ਵਿੱਚ ਵਿਘਨ ਪਵੇਗਾ। ਸ਼ਾਇਦ ਲੜਾਈ ਕੱਚੀ ਲੱਸੀ ਵਾਂਗ ਵੱਧ ਜਾਵੇ, ਮੁੜ ਕੇ ਵੇਲਾ ਨਾ ਸੰਭਾਲਿਆ ਜਾਵੇ। ਰਾਜਾ ਭੀਮ ਚੰਦ ਦੀ ਰਾਣੀ ਤੇ ਕੇਸਰੀ ਚੰਦ ਵੀ ਇਹੋ ਚਾਹੁੰਦੇ ਸਨ। ਇਸ ਵਾਸਤੇ ਉਹਨਾਂ ਨੇ ਵੀ ਇਸ ਫੈਸਲੇ ਦੇ ਕਰਾਉਣ ਵਿੱਚ ਬਹੁਤ ਸਹਾਇਤਾ ਕੀਤੀ। ਇਹ ਉਹ ਜੰਗ ਦਾ ਪਹਿਲਾ ਹੱਲਾ ਰੁਕ ਗਿਆ। ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।